ਵੋਟਾਂ ਦੀ ਗਿਣਤੀ ਦੇ ਵਿੱਚ ਬਹੁਤ ਵੱਡੀਆਂ ਅਪਡੇਟ ਆ ਰਹੀਆਂ ਨੇ। ਕੋਈ ਜਿੱਤੇ, ਕੋਈ ਹਾਰੇ, ਲੋਕਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ, ਪਰ ਇੱਕ ਵੱਡੀ ਅਪਡੇਟ ਮੋਗਾ ਦੇ ਡਰੋਲੀ ਭਾਈ ਤੋਂ ਆ ਰਹੀ ਹੈ, ਜਿੱਥੇ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਉਮੀਦਵਾਰ ਜਦੋਂ ਉਹ ਹਾਰ ਰਿਹਾ ਸੀ ਤਾਂ ਉਹ ਵੋਟਾਂ ਦੀ ਗਿਣਤੀ ਵਾਲਾ ਬੈਲਟ ਪੇਪਰ ਹੀ ਉਹਨੇ ਪਾੜ ਦਿੱਤਾ, ਲੈ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਉਹਦਾ ਨਾਂ ਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਮਨਪ੍ਰੀਤ ਸਿੰਘ ਜਦੋਂ ਅੰਦਰ ਵੋਟਾਂ ਗਿਣੀਆਂ ਜਾ ਰਹੀਆਂ ਸੀ ਤਾਂ ਇੱਕਦਮ ਉਹ ਭੜਕ ਪਿਆ, ਗੁੱਸੇ 'ਚ ਆ ਗਿਆ ਔਰ ਉਹਨੇ ਬੈਲਟ ਪੇਪਰ ਪਾੜ ਦਿੱਤਾ। ਤੇ ਜਦੋਂ ਪੱਤਰਕਾਰ ਉਹਨੂੰ ਪੁੱਛ ਰਹੇ ਨੇ ਕਿ ਤੂੰ ਇੰਜ ਕਿਉਂ ਕੀਤਾ, ਤਾਂ ਉਹ ਕਹਿੰਦਾ ਯਾਰ ਸਾਰੇ ਮੈਨੂੰ ਹਰਾਈ ਜਾਂਦੇ ਸੀ, ਸਾਰੇ ਮੇਰੇ ਨਾਲ ਗਲਤ ਕਰੀ ਜਾਂਦੇ ਸੀ। ਹੁਣ ਦੇਖੋ, ਹਾਰ ਜਿਹੜੀ ਆ ਇਹਨੂੰ ਖਿੜੇ ਮੱਥੇ ਕਬੂਲਣਾ ਆਉਣਾ ਚਾਹੀਦਾ। ਜੇਕਰ ਮੈਦਾਨ 'ਚ ਉਤਰਨਾ ਤਾਂ ਹਾਰ ਕਬੂਲਣੀ ਵੀ ਆਉਣੀ ਚਾਹੀਦੀ ਆ। ਸੋ ਆਮ ਆਦਮੀ ਪਾਰਟੀ ਦੇ ਇਸ ਉਮੀਦਵਾਰ ਨੇ ਬੈਲਟ ਪੇਪਰ ਪਾੜੇ ਨੇ, ਵੱਡੀ ਖਬਰ ਇਹ ਆ ਰਹੀ ਆ, ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਤੋਂ ਬਾਅਦ ਜਿਹੜਾ ਚੋਣਾਂ ਦਾ ਨਤੀਜਾ ਆ ਰਿਹਾ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ। ਇਸ ਵਕਤ ਤੱਕ ਜਿਹੜੀ ਬਲਾਕ ਸੰਮਤੀਆਂ ਦੇ ਵਿੱਚ ਇੱਕ ਹਜ਼ਾਰ ਤੇਤੀ, ਮਤਲਬ ਇੱਕ ਹਜ਼ਾਰ ਤੇਤੀ ਸੀਟਾਂ ਦੇ ਉੱਪਰ ਆਮ ਆਦਮੀ ਜਿੱਤ ਪਾਰਟੀ ਜਿੱਤ ਗਈ ਹੈ। ਕਾਂਗਰਸ ਦੂਜੇ ਨੰਬਰ ਤੇ ਆ ਗਈ ਹੈ। ਪਹਿਲਾਂ ਅਕਾਲੀ ਦਲ ਦੂਜੇ ਨੰਬਰ ਤੇ ਸੀਗਾ, ਪਰ ਹੁਣ ਕਾਂਗਰਸ ਦੂਜੇ ਨੰਬਰ ਤੇ ਆ ਗਈ ਹੈ। ਕਾਂਗਰਸ ਦੋ ਸੌ ਤਿਹੱਤਰ ਸੀਟਾਂ ਦੇ ਉੱਪਰ ਜਿੱਤ ਚੁੱਕੀ ਹੈ ਔਰ ਜਿਹੜਾ ਅਕਾਲੀ ਦਲ ਹੈ ਉਹ ਇੱਕ ਸੌ ਛਿਹੱਤਰ ਦੇ ਉੱਪਰ ਇਸ ਟਾਈਮ ਖੜਾ ਹੈ। ਔਰ ਆ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਅਮਨ ਅਰੋੜਾ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ। ਉਹ ਕਹਿੰਦੇ ਵੇਖੋ ਜੀ, ਸਾਡੇ ਹੱਕ 'ਚ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ। ਉਹ ਕਹਿੰਦੇ ਪਚਾਸੀ ਪਰਸੈਂਟ ਥਾਵਾਂ ਦੇ ਉੱਪਰ ਸਾਡੀ ਜਿੱਤ ਹੋ ਰਹੀ ਹੈ। ਅਮਨ ਅਰੋੜਾ ਨੇ ਕਿਹਾ ਕਿ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦਾਂ ਨੇ ਉਹਨਾਂ ਦੇ ਵਿੱਚ ਤਾਂ ਸਾਡੀ ਹੂੰਜਾ ਫੇਰ ਹੀ ਜਿੱਤ ਹੋ ਗਈ ਹੈ ਤੇ ਜਿਹੜੀਆਂ ਬਲਾਕ ਸੰਮਤੀਆਂ ਨੇ ਉੱਥੇ ਵੀ ਸਾਡੀ ਹੂੰਜਾ ਫੇਰ ਵਰਗੀ ਜਿੱਤ ਹੋ ਰਹੀ ਹੈ। ਔਰ ਬੀਜੇਪੀ ਨੂੰ ਹੁਣ ਤੱਕ ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਕੁੱਲ ਦੋ ਹਜ਼ਾਰ ਅੱਠ ਸੌ ਅਠੱਤੀ ਬਲਾਕ ਸੰਮਤੀ ਦੀਆਂ ਸੀਟਾਂ ਨੇ, ਉਹਨਾਂ ਦੇ ਵਿੱਚੋਂ ਸਿਰਫ ਸਤਾਈ ਸੀਟਾਂ ਦੇ ਉੱਪਰ ਜਿੱਤ ਮਿਲਦੀ ਨਜ਼ਰ ਆ ਰਹੀ ਹੈ। ਬੀਜੇਪੀ ਦੀ ਹਾਲਤ ਬਹੁਤ ਮਾੜੀ ਹੈ। ਬੀਜੇਪੀ ਦੇ ਜਿਹੜੇ ਆਗੂ ਨੇ ਉਹ ਦੋ ਹਜ਼ਾਰ ਸਤਾਈ ਚ ਪੰਜਾਬ 'ਚ ਸਰਕਾਰ ਬਣਾਉਣ ਦੇ ਜਿਹੜੇ ਸਬਜ਼ ਬਾਗ ਦੇਖ ਰਹੇ ਨੇ, ਉਹ ਸੁਪਨੇ ਦੇਖ ਰਹੇ ਨੇ ਤੇ ਹਾਲਤ ਬੀਜੇਪੀ ਦੀ ਵੋਟਾਂ ਦੇ ਵਿੱਚ ਆ ਹੋਈ ਹੈ। ਦੂਜੇ ਪਾਸੇ ਅਕਾਲੀ ਦਲ ਵਾਲੇ ਇਹ ਕਹਿ ਰਹੇ ਨੇ ਕਿ ਡਾਇਨਾਸੌਰ ਵੀ ਵਾਪਸ ਆਉਣਗੇ ਤੇ ਅਕਾਲੀ ਦਲ ਵੀ ਵਾਪਸ ਆਏਗਾ, ਕਿਉਂਕਿ ਅਕਾਲੀ ਦਲ ਜਿਹੜੀਆਂ ਕੁਝ ਥਾਵਾਂ ਤੇ ਜਿੱਤਿਆ ਉੱਥੇ ਅਕਾਲੀ ਦਲ ਨੂੰ ਇੰਜ ਲੱਗਿਆ ਕਿ ਉਹ ਬਹੁਤ ਵੱਡੀ ਪ੍ਰਾਪਤੀ ਕਰ ਰਹੇ ਨੇ। ਸੁਖਬੀਰ ਬਾਦਲ ਬਾਗੋ ਬਾਗ ਹੈ, ਸੁਖਬੀਰ ਬਾਦਲ ਨੂੰ ਸ਼ਾਇਦ ਇੰਨੀ ਉਮੀਦ ਨਹੀਂ ਸੀ, ਪਰ ਇੱਥੇ ਰਾਜਾ ਵੜਿੰਗ ਵਾਸਤੇ ਇੱਕ ਬਹੁਤ ਹੀ ਭੈੜੀ ਖਬਰ ਹੈ, ਕਿਉਂਕਿ ਗਿੱਦੜਬਾਹਾ ਜਿਹੜਾ ਰਾਜਾ ਵੜਿੰਗ ਦਾ ਆਪਣਾ ਹਲਕਾ ਹੈ, ਆਪਣਾ ਇਲਾਕਾ ਹੈ, ਉਹਦੇ ਵਿੱਚ ਕਾਂਗਰਸ ਦਾ ਖਾਤਾ ਨਾ ਖੁੱਲਣ ਦੀ ਖਬਰ ਹੈ। ਮਲੋਟ, ਲੰਬੀ, ਗਿੱਦੜਬਾਹਾ ਕਾਂਗਰਸ ਜਿਹੜੀ ਆ ਉਹ ਬਹੁਤ ਪਿੱਛੇ ਹੈ, ਕਾਂਗਰਸ ਦਾ ਖਾਤਾ ਵੀ ਉੱਥੋਂ ਖੁੱਲਦਾ ਨਹੀਂ ਨਜ਼ਰ ਆ ਰਿਹਾ। ਤੇ ਆਮ ਆਦਮੀ ਪਾਰਟੀ ਨਾਲ ਵੀ ਕਈ ਥਾਵਾਂ ਤੇ ਬਹੁਤ ਭੈੜੀ ਹੋਈ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਪਿੰਡ ਆਮ ਆਦਮੀ ਪਾਰਟੀ ਹਾਰ ਗਈ। ਜਿਹੜੇ ਵਿਧਾਇਕ ਕੁਲਦੀਪ ਧਾਲੀਵਾਲ ਨੇ, ਆਮ ਆਦਮੀ ਪਾਰਟੀ ਦੇ ਮੰਤਰੀ ਵੀ ਰਹੇ ਨੇ, ਉੱਥੇ ਵੀ ਆਮ ਆਦਮੀ ਪਾਰਟੀ ਉਹਨਾਂ ਦੇ ਪਿੰਡ ਹਾਰ ਗਈ। ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਰਹੇ ਨੇ ਮੀਤ ਹੇਰ, ਉੱਥੇ ਵੀ ਆਮ ਆਦਮੀ ਪਾਰਟੀ ਹਾਰ ਗਈ ਹੈ। ਔਰ ਆਮ ਆਦਮੀ ਪਾਰਟੀ ਦੀ ਐਮਐਲਏ ਜਿਹੜੇ ਨਰਿੰਦਰ ਕੌਰ ਭਰਾਜ, ਉਹਨਾਂ ਦੇ ਪਿੰਡ ਵੀ ਆਮ ਆਦਮੀ ਪਾਰਟੀ ਹਾਰ ਗਈ ਹੈ। ਜਿਹੜੇ ਸੁਖਬੀਰ ਮੈਸਰਖਾਨਾ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਦੇ ਪਿੰਡ ਵੀ ਆਮ ਆਦਮੀ ਪਾਰਟੀ ਹਾਰ ਗਈ ਹੈ। ਔਰ ਜਿਹੜੇ ਜਗਸੀਰ ਸਿੰਘ, ਮਾਸਟਰ ਜਗਸੀਰ ਸਿੰਘ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਦੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਹਾਰ ਗਈ ਹੈ। ਆਮ ਆਦਮੀ ਪਾਰਟੀ ਦੇ ਲਈ ਇਹ ਸੋਚਣ ਦਾ ਸਵਾਲ ਹੈ ਕਿ ਇੱਥੇ ਗੜਬੜ ਕਿੱਥੇ ਰਹਿ ਗਈ, ਇੱਥੇ ਕੀ ਹੋ ਗਿਆ। ਹੁਣ ਦੋ ਬੜੀਆਂ ਅਹਿਮ ਖਬਰਾਂ ਨੇ। ਇੱਕ ਜਿਹੜਾ ਫਿਰੋਜ਼ਪੁਰ ਦਾ ਪਿੰਡ ਅਜੀਤ ਸਿੰਘ ਵਾਲਾ, ਉੱਥੋਂ ਖਬਰ ਆ ਰਹੀ ਕਿ ਆਮ ਆਦਮੀ ਪਾਰਟੀ ਨੂੰ ਸਿਰਫ ਇੱਕੋ ਵੋਟ ਨਿਕਲੀ ਹੈ, ਇੱਕੋ ਵੋਟ। ਇਹ ਆਪਣੇ ਆਪ ਦੇ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣਿਆ। ਦੂਜਾ, ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਤੋਂ ਭਾਜਪਾ ਨੂੰ ਇੱਕੋ ਵੋਟ ਨਿਕਲੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣਿਆ। ਔਰ ਗੁਰਪ੍ਰੀਤ ਸੇਖੋਂ, ਜਿਹਨੂੰ ਫਿਰੋਜ਼ਪੁਰ ਦੇ ਵਿੱਚ ਜਦੋਂ ਉਹਦੀ ਘਰਵਾਲੀ ਚੋਣ ਲੜ ਰਹੀ ਸੀ ਤਾਂ ਗ੍ਰਿਫਤਾਰ ਕਰ ਲਿਆ ਸੀਗਾ, ਉਹਦੀ ਘਰਵਾਲੀ ਵੀ ਜਿੱਤ ਗਈ ਤੇ ਉਹਦੇ ਜਿਹੜੇ ਛੇ ਸੱਤ ਬੰਦੇ ਉਹਦੇ ਪੱਖੀ ਖੜੇ ਸੀ ਉਹ ਸਾਰਿਆਂ ਦੇ ਜਿੱਤਣ ਦੀ ਖਬਰ ਆ ਰਹੀ ਹੈ। ਆਪਣੇ ਆਪ ਦੇ ਵਿੱਚ ਇਹ ਵੀ ਇੱਕ ਵੱਡੀ ਖਬਰ ਵਜੋਂ ਹੈ। ਇੱਥੇ ਮੈਂ ਸਾਫ਼ ਕਰ ਦਿਆਂ, ਜਿੱਤੇ ਕੋਈ ਹਾਰੇ, ਲੋਕੋ ਇੱਕ ਗੱਲ ਸੁਣ ਲਓ, ਆਪਣਾ ਕੁਝ ਨਹੀਂ ਸੌਰਨਾ, ਕਿਉਂਕਿ ਪਹਿਲਾਂ ਵੀ ਜਿੱਤਦੇ ਹਾਰਦੇ ਬਹੁਤ ਆਏ ਨੇ। ਉੱਨੀ ਸੌ ਬਵੰਜਾ ਤੋਂ ਇਹਨਾਂ ਦੇ ਮੂੰਹ ਵੇਖਣ ਲੱਗੇ ਆ, ਅੱਜ ਤੱਕ ਨਾ ਸਾਡੇ ਜਵਾਕਾਂ ਦਾ ਰੁਜ਼ਗਾਰ ਨਿਕਲਿਆ, ਨਾ ਗਰੀਬੀ ਅਮੀਰੀ ਦਾ ਪਾੜਾ ਖਤਮ ਹੋਇਆ, ਨਾ ਮਹਿੰਗਾਈ ਘਟੀ, ਨਾ ਨਸ਼ੇ ਬੰਦ ਹੋਏ, ਨਾ ਕਰਜ਼ੇ ਘਟੇ। ਜਿੰਨੇ ਵੀ ਲੋਕਾਂ ਦੇ ਦੁੱਖ ਸੀ ਉਹ ਨਹੀਂ ਘਟੇ। ਸਾਰਾ ਕੁਝ ਹੌਲੀ ਹੌਲੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦਿੱਤਾ ਜਾਣ ਲੱਗ ਪਿਆ, ਪਰ ਲੋਕਾਂ ਲਈ ਕੁਝ ਨਹੀਂ ਨਿਕਲਿਆ। ਤਾਂ ਅੱਜ ਇਹਦੇ ਨਾਲ ਹੀ ਕਈ ਥਾਵਾਂ ਦੇ ਉੱਪਰ ਗੜਬੜ ਹੋਣ ਦੀਆਂ ਖਬਰਾਂ ਵੀ ਆਈਆਂ ਨੇ, ਜਿੱਥੇ ਜੈਤੋ ਦੇ ਵਿੱਚ ਇਹ ਖਬਰ ਆਈ, ਬਹੁਤ ਜ਼ੋਰ ਨਾਲ ਇਹ ਖਬਰ ਆਈ ਹੈ ਕਿ ਉੱਥੇ ਦੇ ਜਿਹੜੇ ਐਮਐਲਏ ਸੀ ਉਹ ਗਿਣਤੀ ਅਕਾਊਂਟਿੰਗ ਹੋਣ ਵੇਲੇ ਅੰਦਰ ਚਲੇ ਗਏ ਸੀਗੇ ਤੇ ਉਸ ਤੋਂ ਬਾਅਦ ਪੱਤਰਕਾਰਾਂ ਨੇ ਬਾਹਰ ਜਿਹੜੇ ਪੁਲਿਸ ਅਫਸਰ ਹੈ ਉਹਨਾਂ ਨੂੰ ਘੇਰਿਆ, ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਪੁਲਿਸ ਅਫਸਰ ਨੇ ਉਹ ਸਭ ਕੁਝ ਦਾ ਬਚਾਅ ਕਰਦੇ ਨਜ਼ਰ ਆ ਰਹੇ ਸੀ, ਕੁਝ ਨਹੀਂ ਬੋਲ ਰਹੇ ਸੀ, ਕੁਝ ਨਹੀਂ ਦੱਸ ਰਹੇ ਸੀ, ਇੰਜ ਅਣਜਾਣਤਾ ਪ੍ਰਗਟ ਕਰ ਰਹੇ ਸੀ ਜਿਵੇਂ ਉਹਨਾਂ ਨੂੰ ਕੁਝ ਪਤਾ ਹੀ ਨਾ ਹੋਵੇ। ਦੂਜੇ ਪਾਸੇ ਪਟਿਆਲਾ ਤੋਂ ਖਬਰ ਆਈ ਜਿੱਥੇ ਗੜਬੜ ਹੋਈ, ਰੌਲਾ ਪਿਆ।
ਵੋਟਾਂ ਦੀ ਗਿਣਤੀ ਦੇ ਦਰਮਿਆਨ ਕੁਝ ਲੋਕਾਂ ਨੇ ਦੋਸ਼ ਲਾਏ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਬਲਬੀਰ ਬਲਬੀਰ ਸਿੰਘ, ਉਹਨਾਂ ਦੇ ਪੁੱਤਰ ਦੇ ਉੱਪਰ ਕੁਝ ਦੋਸ਼ ਇਸ ਤਰ੍ਹਾਂ ਦੇ ਲਾਏ ਜਿਹੜੇ ਉਹ ਕਹਿ ਰਹੇ ਆ ਕਿ ਗਲਤ ਹੈ। ਦੂਜੇ ਪਾਸੇ ਮੁੱਲਾਪੁਰ ਦਾਖਾ ਤੋਂ ਵੀ ਇਸ ਤਰ੍ਹਾਂ ਦੀ ਖਬਰ ਆਈ ਹੈ ਜਿੱਥੇ ਰੌਲਾ ਪੈਣ ਦੀ ਨੌਬਤ ਬਣੀ ਹੈ। ਔਰ ਉਧਰ ਫਿਰੋਜ਼ਪੁਰ ਦੇ ਜਲਾਲਾਬਾਦ ਦੇ ਵਿੱਚ ਤਾਂ ਲੋਕਾਂ ਨੇ ਸੜਕ ਰੋਡ ਜਾਮ ਕਰਤਾ। ਸਾਰੀਆਂ ਪਾਰਟੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਕਿਹਾ ਕਿ ਇੱਥੇ ਪੁਲਿਸ ਜਿਹੜੀ ਆ ਵਿਰੋਧੀ ਪਾਰਟੀਆਂ ਦੇ ਨਾਲ ਗਿਣਤੀ ਵੇਲੇ ਵੀ ਧੱਕਾ ਕਰ ਰਹੀ ਹੈ, ਕਰਵਾਇਆ ਜਾ ਰਿਹਾ। ਤਾਂ ਉਧਰ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਅਮਨ ਅਰੋੜਾ ਹੈ, ਉਹ ਕਹਿੰਦੇ ਵੇਖੋ ਜੀ ਪਚਾਸੀ ਫੀਸਦੀ ਸਾਡੇ ਨਤੀਜੇ ਸਾਡੇ ਹੱਕ 'ਚ ਆਏ ਨੇ। ਉਹਨਾਂ ਨੇ ਉਦੋਂ ਪ੍ਰੈਸ ਕਾਨਫਰੰਸ ਕੀਤੀ ਜਦੋਂ ਅਜੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਇਕਹੱਤਰ ਜੋ ਉਹਨਾਂ ਦੇ ਨਤੀਜੇ ਆਏ ਸੀ, ਉਹ ਕਹਿੰਦੇ ਇਕਹੱਤਰ ਚੋਂ ਸੱਠ ਦੇ ਉੱਪਰ ਸਾਡੀ ਜਿੱਤ ਹੈ। ਬਲਾਕ ਸੰਮਤੀ ਦੇ ਅਠਾਰਾਂ ਸੌ ਪਚੱਤਰ ਨਤੀਜੇ ਉਸ ਵਕਤ ਆਏ ਸੀ ਜਦੋਂ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ, ਤਾਂ ਉਹਨਾਂ ਨੇ ਕਿਹਾ ਛੇ ਸੌ ਸਤਾਹਠ ਬਲਾਕਾਂ ਚੋਂ ਅੱਸੀ ਜਿੱਤੇ ਆ ਤੇ ਇਹ ਸਾਡੀ ਹੁੰਜਾ ਫੇਰ ਜਿੱਤ ਹੈ। ਹੁਣ ਅਸਲ ਦੇ ਵਿੱਚ ਜਿੱਤ ਕਿਹਦੀ ਤੇ ਹਾਰ ਕਿਹਦੀ ਹੈ, ਕਿਹੜੀ ਪਾਰਟੀ ਕਿੱਥੇ ਜਾ ਖੜੀ ਹੈ? ਦੇਖੋ ਗੱਲ ਸਿੱਧੀ ਹੈ ਮਿੱਤਰੋ, ਇੱਕ ਤਾਂ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ ਉਹਨੂੰ ਫਾਇਦਾ ਮਿਲਣਾ ਹੀ ਹੁੰਦਾ। ਵੋਟਾਂ ਪੰਚਾਇਤਾਂ ਦੀਆਂ ਹੋਣ, ਬਲਾਕ ਸੰਮਤੀ ਦੀਆਂ ਹੋਣ, ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਹੋਣ ਤੇ ਚਾਹੇ ਜਿਮਨੀ ਹੋਣ, ਜਿਹਦੀ ਸਰਕਾਰ ਹੁੰਦੀ ਹੈ ਲੋਕਾਂ ਨੂੰ ਵੀ ਐ ਹੁੰਦਾ ਵੀ ਜਿਨ੍ਹਾਂ ਦੀ ਸਰਕਾਰ ਆ ਯਾਰ ਜੇ ਹੋਰ ਪਾਰਟੀ ਦਾ ਜਿਤਾ ਦਿਆਂਗੇ ਤਾਂ ਉਹਦੇ ਕੰਮ ਨਹੀਂ ਹੋਣੇ, ਤਾਂ ਫਿਰ ਜੇ ਜਿਤਾਉਣਾ ਹੀ ਆ, ਪਾਉਣੀ ਹੈ ਵੋਟ ਤੇ ਇਹਨਾਂ ਨੂੰ ਪਾ ਦਿਓ, ਮਾੜੇ ਮੋਟੇ ਕੰਮ ਤਾਂ ਕਰਾ ਲਾਂਗੇ, ਕੋਈ ਛੋਟਾ ਮੋਟਾ ਨਿੱਕੇ ਮੋਟੇ ਕੰਮ ਹੀ ਹੁੰਦੇ ਨੇ, ਕੋਈ ਸਿਸਟਮ ਤਾਂ ਬਦਲਣ ਵਾਲੀਆਂ ਗੱਲਾਂ ਇੱਥੇ ਹੁੰਦੀਆਂ ਨਹੀਂਆਂ। ਤਾਂ ਇੰਨੀਆਂ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹਿੰਦੀਆਂ ਰਹੀਆਂ ਨੇ, ਤਾਂ ਇਹ ਜਿਹੜੀਆਂ ਲੋਕਲ ਬਾਡੀ ਦੀਆਂ ਚੋਣਾਂ ਹੁੰਦੀਆਂ, ਪੰਚਾਇਤਾਂ ਦੀਆਂ, ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਬਲਾਕ ਸੰਮਤੀ ਦੀਆਂ, ਇਹ ਉਹਨਾਂ ਦੇ ਫੇਵਰ ਦੇ ਵਿੱਚ ਜਾਂਦੀਆਂ ਰਹੀਆਂ ਨੇ। ਸੋ ਇਸ ਵਕਤ ਵੀ ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲ ਰਿਹਾ। ਕੁਝ ਲੋਕ ਕਹਿੰਦੇ ਨੇ ਵੀ ਇਹ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ। ਮੈਨੂੰ ਨਹੀਂ ਲੱਗਦਾ ਇਹ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ, ਕਿਉਂਕਿ ਬਹੁਤ ਵਾਰ ਇੰਜ ਦੇਖਿਆ ਕਿ ਜਿਨ੍ਹਾਂ ਦੀ ਸਰਕਾਰ ਹੁੰਦੀ ਆ ਉਹ ਇਹ ਲੋਕਲ ਬੋਡੀ ਦੀਆਂ ਚੋਣਾਂ ਤਾਂ ਜਿੱਤ ਜਾਂਦੇ ਨੇ, ਪਰ ਜਦੋਂ ਛੇ ਮਹੀਨੇ ਸਾਲ ਬਾਅਦ ਹੀ ਜਿਹੜੀਆਂ ਮੇਨ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ ਤੇ ਉੱਥੇ ਉਹਨਾਂ ਦਾ ਭੂਪੜਾਸ ਹੋ ਜਾਂਦਾ, ਐ ਬੜੀ ਵਾਰ ਹੋਇਆ। ਤਾਂ ਇਸ ਕਰਕੇ ਇਹਨੂੰ ਸੈਮੀ ਸੁਮੀ ਫਾਈਨਲ ਮੈਂ ਮੰਨ ਨਹੀਂ ਸਕਦਾ। ਤੁਸੀਂ ਮੰਨਦੇ ਹੋ ਜਾਂ ਨਹੀਂ ਮੰਨਦੇ ਇਹ ਤੁਸੀਂ ਆਪਣਾ ਕਮੈਂਟ ਲਿਖ ਦਿਓ। ਪਰ ਅੱਜ ਅੱਜ ਸਾਰੀਆਂ ਪਾਰਟੀਆਂ ਆਪੋ ਆਪਣੇ ਪੱਧਰ ਤੇ ਫੇਰ ਬੜਕਾ ਮਾਰ ਰਹੀਆਂ ਨੇ। ਜਦੋਂ ਰਾਜਾ ਵੜਿੰਗ ਨੂੰ ਪੁੱਛਿਆ ਗਿਆ ਵੀ ਤੁਸੀਂ ਕਹਿੰਦੇ ਸੀ ਵੀ ਜਿਹੜੀ ਅਕਾਲੀ ਦਲ ਆ ਉਹ ਤਾਂ ਬਹੁਤ ਥੱਲੇ ਚਲਾ ਗਿਆ, ਪਰ ਅਕਾਲੀ ਦਲ ਵਾਲੇ ਤਾਂ ਅੱਜ ਪੂਰੇ ਹੌਸਲੇ 'ਚ ਨੇ। ਉਹ ਤਾਂ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ 'ਚ ਵੀ ਇਹ ਕਹਿੰਦੇ ਰਹੇ ਤੇ ਹੁਣ ਵੀ ਕਹਿ ਰਹੇ ਨੇ ਵੀ ਡਾਇਨਾਸੌਰ ਵਾਪਸ ਆਉਣ ਭਾਵੇਂ ਨਾ ਆਉਣ, ਅਕਾਲੀ ਦਲ ਆ ਗਿਆ। ਤੇ ਕਈ ਤਾਂ ਅਕਾਲੀ ਦਲ ਵਾਲਿਆਂ ਨੇ ਇਹ ਵੀ ਕਿਹਾ ਵੀ ਅਕਾਲੀ ਦਲ ਤਾਂ ਆ ਗਿਆ, ਹੁਣ ਡਾਇਨਾਸੌਰ ਵੀ ਵਾਪਸ ਆਉਣਗੇ, ਉਹਨਾਂ ਨੂੰ ਵੀ ਲੈ ਕੇ ਆਵਾਂਗੇ। ਪਰ ਰਾਜਾ ਵੜਿੰਗ ਨੇ ਕਿਹਾ, ਕਹਿੰਦਾ ਦੇਖੋ ਇਹ ਜਿਹੜਾ ਸੋਸ਼ਲ ਮੀਡੀਆ ਦੇ ਸਹਾਰੇ ਇੰਨੀਆਂ ਬੜ੍ਹਕਾਂ ਮਾਰੀਆਂ ਜਾ ਰਹੀਆਂ, ਇਹ ਗਲਤ ਆ। ਰਾਜਾ ਵੜਿੰਗ ਨੇ ਕਿਹਾ, ਵੇਖੋ ਸਿੱਧੂ ਮੂਸੇਵਾਲਾ, ਉਹ ਕਹਿੰਦਾ ਸੀ ਸੋਸ਼ਲ ਮੀਡੀਆ ਤੇ ਉਹਦੇ ਫਾਲੋਅਰ ਸਭ ਤੋਂ ਵੱਧ ਸੀ, ਬੜੀ ਸਪੋਰਟ ਸੋਸ਼ਲ ਮੀਡੀਆ ਤੇ ਸੀ, ਪਰ ਵੋਟਾਂ 'ਚ ਉਹ ਹਾਰ ਗਿਆ। ਕਹਿੰਦਾ ਗਰਾਊਂਡ ਹੋਰ ਹੁੰਦਾ, ਸੋਸ਼ਲ ਮੀਡੀਆ ਤੇ ਇਹ ਸਪੋਰਟ ਕੀ ਆ ਉਹ ਹੋਰ ਹੁੰਦਾ। ਪਰ ਰਾਜਾ ਵੜਿੰਗ ਨੂੰ ਜਦੋਂ ਇਹ ਸਵਾਲ ਕੀਤੇ ਗਏ ਵੀ ਤੁਹਾਡੀ ਪਾਰਟੀ ਇੰਨਾ ਥੱਲੇ ਕਿਵੇਂ ਰਹਿ ਗਈ, ਤਾਂ ਉੱਥੇ ਫਿਰ ਉਹ ਗੱਲਾਂ ਗੋਲਮੋਲ ਜੀਆਂ ਕਰਦੇ ਨਜ਼ਰ ਆਏ ਨੇ। ਸੋ ਅੱਜ ਦੀ ਇਹ ਜਿਹੜੀ ਸਥਿਤੀ ਬਣੀ ਹੈ, ਇਹਦੇ ਬਾਰੇ ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਔਰ ਸਭ ਤੋਂ ਵੱਡੀ ਅੱਜ ਦੀ ਜਿਹੜੀ ਖਬਰ ਚਰਚਾ ਦੇ ਵਿੱਚ ਇਸ ਟਾਈਮ ਹੈ, ਉਹ ਉਹੀ ਹੈ, ਆਮ ਆਦਮੀ ਪਾਰਟੀ ਦੇ ਇੱਕ ਉਮੀਦਵਾਰ ਜਦੋਂ ਉਹ ਹਾਰ ਰਿਹਾ ਸੀ ਤਾਂ ਉਹਨੇ ਖੋਹ ਕੇ ਬੈਲਟ ਪੇਪਰ ਹੀ ਪਾੜਤਾ। ਮੋਗਾ ਦੇ ਡਰੋਲੀ ਭਾਈ ਤੋਂ ਇਹ ਖਬਰ ਆ ਰਹੀ ਹੈ। ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਹੁਣ ਉਹਦੇ ਤੋਂ ਪੁੱਛ ਤਾਂ ਰਹੀ ਹੈ, ਪਰ ਉਹ ਵਿਚਾਰਾ ਸਿੱਧੀਆਂ ਹੀ ਛੱਡੀ ਜਾਂਦਾ। ਉਹ ਕਹਿੰਦਾ ਯਾਰ ਸਾਰੇ ਗਲਤ ਕਰੀ ਜਾਂਦੇ ਸੀ, ਹਰਾਈ ਜਾਂਦੇ ਸੀ, ਆਹ ਕਰੀ ਜਾਂਦੇ ਸੀ, ਇਸ ਕਰਕੇ ਫਿਰ ਯਾਰ ਮੈਨੂੰ ਮੈਨੂੰ ਐ ਹੋ ਗਿਆ। ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਹੋਇਆ ਸੀ, ਪੱਤਰਕਾਰ ਉਹਨੂੰ ਪੁੱਛ ਰਹੇ ਸੀਗੇ। ਪਰ ਇਹ ਸਾਰਾ ਜੋ ਵਰਤਾਰਾ ਹੈ, ਇਹਦੇ ਵਿੱਚ ਮੈਂ ਇੱਕ ਗੱਲ ਸਾਫ਼ ਕਹਿ ਦਿਆਂ, ਜਿਸ ਦਿਨ ਲੋਕਾਂ ਦੀ ਚੇਤਨਾ, ਲੋਕਾਂ ਦੀ ਜਾਗਰਤੀ ਬਣ ਗਈ, ਲੋਕ ਜਾਗਰੂਕ ਹੋ ਗਏ ਜਦੋਂ, ਉਦੋਂ ਆ ਲੰਡੂ ਬੱਚੂ ਮੁੱਦਿਆਂ ਦੇ ਉੱਪਰ ਨਾ ਲੋਕਾਂ ਨੇ ਵੋਟ ਪਾਉਣੀ ਹੈ। ਗਲੀਆਂ ਨਾਲੀਆਂ ਲੈਟਰੀਨਾਂ ਬਣਾ ਦਿਆਂਗੇ, ਤੁਹਾਡਾ ਕੋਠਾ ਪਵਾ ਦਿਆਂਗੇ, ਉਦੋਂ ਲੋਕ ਵੱਡੇ ਮੁੱਦਿਆਂ ਤੇ ਗੱਲ ਕਰਿਆ ਕਰਨਗੇ ਵੀ ਸਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਤੇ ਰੁਜ਼ਗਾਰ ਤੁਸੀਂ ਪੱਕਾ ਕਿਉਂ ਨਹੀਂ ਦਿੰਦੇ, ਇੱਥੇ ਗੱਲ ਕਰੋ। ਤੁਸੀਂ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੇ ਪ੍ਰੋਜੈਕਟ ਲਾ ਕੇ ਉਹਨਾਂ ਨੂੰ ਹੀ ਤਾਂ ਚੱਕੀ ਜਾਂਦੇ ਹੋ, ਸਰਕਾਰੀ ਮਹਿਕਮਿਆਂ ਦਾ ਬੇੜਾ ਕਿਉਂ ਬਿਠਾ ਰਹੇ ਹੋ, ਇੱਥੇ ਗੱਲ ਕਰੋ। ਲੋਕ ਕਹਿਣਗੇ ਫਿਰ ਵੀ ਦੱਸੋ ਅਮੀਰ ਲਗਾਤਾਰ ਅਮੀਰ ਕਿਉਂ ਹੋ ਰਿਹਾ ਤੇ ਗਰੀਬ ਲਗਾਤਾਰ ਗਰੀਬ ਕਿਉਂ ਹੋ ਰਿਹਾ। ਲੋਕ ਫਿਰ ਪੁੱਛਣਗੇ ਮਿਹਨਤ ਕਰਨ ਵਾਲੇ ਲੋਕਾਂ ਦੇ ਦੀਵੇ ਗੁੱਲ ਕਿਉਂ ਹੋ ਰਹੇ ਨੇ ਤੇ ਵਿਹਲੜ ਪੂੰਜੀਪਤੀਆਂ ਦੇ ਗੱਲੇ ਫੁੱਲ ਕਿਉਂ ਹੋ ਰਹੇ ਨੇ, ਇੱਥੇ ਗੱਲ ਕਰੋ। ਲੋਕ ਫਿਰ ਪੁੱਛਣਗੇ। ਪਰ ਫਿਲਹਾਲ ਅਜੇ ਸਾਡੀ ਸਾਰਿਆਂ ਦੀ ਚੇਤਨਾ ਘੱਟ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।